ਜੇ ਬਣਨਾ ਆ ਕੁਛ ਘਰੋਂ ਨਿਕਲ ਕੇ ਵੇਖ, ਕਦੇ ਕੰਬਲਾਂ 'ਚ ਪੈ ਕੇ ਬੰਦਾ ਸ਼ਾਈਨ ਨਾ ਕਰੇ। ਮਾੜਾ ਕਰੇਗਾ ਕਿਸੇ ਦਾ ਉਹ ਵੀ ਭੁਗਤਣਾ ਪੈਣਾ, ਮਾਫੀ ਨਾਮੇ ਉੱਤੇ ਰੱਬ ਕਦੇ ਸਾਈਨ ਨਾ ਕਰੇ। ਉਹ ਪੁੱਛ ਉਹਨਾਂ ਨੂੰ ਜੋ ਰੋਟੀ ਬਿਨਾ ਸਾਰੀ ਜਾਂਦੇ ਨੇ, ਤੇ ਸੱਬੇ ਨੱਕ ਕਈ ਪਨੀਰ ਨੂੰ ਵੀ ਚਾੜੀ ਜਾਂਦੇ ਨੇ। ਕਈ ਸੋਚਦੇ ਮਨਾਏ ਬਿਨਾ ਰਹਿ ਜੇ ਨਾ ਤਿਉਹਾਰ ਤੇ, ਕੀ ਲੋਹੜੀ ਤੇ ਦੀਵਾਲੀ ਵੀ ਦਿਹਾੜੀ ਜਾਂਦੇ ਨੇ। ਪੁੱਛੀਂ ਉਹਨਾਂ ਨੂੰ ਜੋ ਸੌਂਦੇ ਨਿੱਤ ਤਾਰਿਆਂ ਦੀ ਛਾਵੇਂ, ਪਰ ਕਈਆਂ ਨੂੰ ਤਾਂ 24 ਘੰਟੇ ਮੀਂਹ ਚਾਹੀਦਾ। ਕੀ ਚਾਹੀਦਾ ਓਏ ਦੱਸ ਕੀ ਚਾਹੀਦਾ ਭਲਾ ਹੋਰ ਤੈਨੂੰ ਰੱਬ ਕੋਲੋਂ ਕੀ ਚਾਹੀਦਾ? ਕੀ ਚਾਹੀਦਾ ਓਏ ਦੱਸ ਕੀ ਚਾਹੀਦਾ ਭਲਾ ਹੋਰ ਤੈਨੂੰ ਰੱਬ ਕੋਲੋਂ ਕੀ ਚਾਹੀਦਾ? ਖਾਲੀ ਹੱਥ ਆਏ ਖਾਲੀ ਹੱਥ ਜਾਣਾ, ਦੁਨੀਆ ਤੋਂ ਲੈਣਾ ਕੀ ਆ ਦੱਸ ਹੰਕਾਰ ਕਰਕੇ। ਜਾਂ ਤਾਂ ਕਰੋ ਨਾ ਕਿਸੇ ਤੇ, ਤੇ ਜੇ ਕਰਨਾ ਹੀ ਹੁੰਦਾ ਫਿਰ ਕਦੇ ਨਾ ਸੁਣਾਇਓ ਉਪਕਾਰ ਕਰਕੇ।
ਇੱਥੇ ਹੀ ਰੋਕਣੀ ਆ।
ਗੰਗਾ ਨਹਾਤੇ ਮਹਿਲ ਮਨਾਂ ਵਿੱਚੋਂ ਪੁੱਟ ਹੁੰਦੀ ਨਾ, ਜੀਭ ਰਹਿੰਦੀ ਲਲਚਾਉਂਦੀ ਕਦੇ ਰੁੱਕ ਹੁੰਦੀ ਨਾ।